ਸੋਸ਼ਲ ਮੀਡੀਆ ਦੇ ਉੱਪਰ ਕਿਸਾਨਾਂ ਨੂੰ ਭੰਡਿਆ ਜਾ ਰਿਹਾ ਏ ਇਹ ਗੱਲ ਕਹਿ ਕੇ ਕਿ ਕਿਸਾਨਾਂ ਦੇ ਕੋਲ ਪੰਜਾਬ ਦੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਨੇ, ਇਹਨਾਂ ਦੇ ਕੋਲ ਲੱਖ ਲੱਖ ਡੇਢ ਡੇਢ ਲੱਖ ਦੇ ਫੋਨ ਆ, ਇਹ ਕਿਸਾਨ ਕਿਵੇਂ ਹੋ ਸਕਦੇ ਆ? ਕਿਸਾਨ ਤਾਂ ਅਸਲੀ ਕਹਿੰਦੇ ਨੇ ਕਿ ਖੇਤਾਂ ਦੇ ਵਿੱਚ ਕੰਮ ਕਰ ਰਹੇ ਨੇ, ਇਹ ਲੋਕ ਕੋਈ ਹੋਰ ਨੇ। ਤੁਹਾਨੂੰ ਅਸੀਂ ਬਜ਼ੁਰਗਾਂ ਦੇ ਨਾਲ ਤੇ ਨੌਜਵਾਨ ਸਾਡੇ ਨਾਲ ਇਕੱਠੇ ਬੈਠੇ ਆ, ਇਹਨਾਂ ਦੇ ਸਾਂਝੇ ਵਿਚਾਰ ਸੁਣਾਵਾਂਗੇ। 90 ਸਾਲ ਦੇ ਬਜ਼ੁਰਗ ਸਾਡੇ ਨਾਲ ਹੈਗੇ ਆ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਇਹਨਾਂ ਨੇ shambhu border ਦੇ ਉੱਪਰ ਪਿਆਜ਼ ਬੀਜ ਦਿੱਤੇ ਆ। ਪਿਆਜ਼ ਇਸ ਕਰਕੇ ਬੀਜੇ ਆ ਵੀ ਕਹਿੰਦੇ ਵੀ ਜੇ ਸਾਨੂੰ ਸਰਕਾਰ ਨੇ ਸਾਡੇ ਹੱਕ ਨਹੀਂ ਦੇਣੇ ਤੇ ਅਸੀਂ ਇੱਥੇ ਹੀ ਪੱਕਾ ਮੋਰਚਾ ਲਾ ਕੇ ਡਟ ਗਏ ਆ। ਇੱਕ ਵਾਰੀ ਪਿਆਜ਼ਾਂ ਦੀ ਜ਼ਰੂਰ ਤਸਵੀਰ ਗੁਲਸ਼ਨ ਦਿਖਾ ਦਿਓ ਵੀ ਪਿਆਜ਼ ਇਹਨਾਂ ਨੇ ਬੀਜ ਦਿੱਤੇ ਇੱਥੇ। ਤੇ 90 ਸਾਲ ਦਾ ਬਜ਼ੁਰਗ ਅਤੇ ਨੌਜਵਾਨ ਇਕੱਠੇ ਬੈਠੇ ਨੇ, ਗੱਲਬਾਤ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਭ ਤੋਂ ਪਹਿਲਾਂ ਇਹੀ ਗੱਲ ਵੀ ਜਿਵੇਂ ਮੈਂ ਆਖਿਆ ਵੀ ਲੋਕੀ ਕਹਿੰਦੇ ਆ ਵੀ ਇਹ ਕਿਸਾਨ ਹੀ ਹੈ ਨਹੀਂਗੇ, ਮਹਿੰਗੀਆਂ ਮਹਿੰਗੀਆਂ ਗੱਡੀਆਂ ਚ ਆਉਂਦੇ ਆ, ਇਹ ਮਹਿੰਗੇ ਮਹਿੰਗੇ ਫੋਨ ਰੱਖੇ ਆ, ਰਹਿਣ ਸਹਿਣ ਬਹੁਤ ਚੰਗਾ ਇਹਨਾਂ ਦਾ। ਅਸਲੀ ਕਿਸਾਨ ਕਹਿੰਦੇ ਧਰਨਿਆਂ ਤੇ ਨਹੀਂ ਬਲਕਿ ਉਹ ਖੇਤਾਂ 'ਚ ਫਿਰਦਾ। ਤੁਸੀਂ ਕਿਵੇਂ ਇਹਨਾਂ ਦੇ ਬਿਆਨਾਂ ਨੂੰ ਦੇਖਦੇ ਹੋ ਵੀ ਤੁਹਾਨੂੰ ਕਿਸਾਨ ਹੀ ਨਹੀਂ ਸਮਝਿਆ ਜਾ ਰਿਹਾ?
ਉਹ ਪੋਚੇ ਪਾ ਰਹੇ ਨੇ, ਪੋਚੇ ਪਾ ਰਹੇ ਨੇ ਉਹ ਵੀ ਇਹ ਕਿਸਾਨ ਨੇ ਆਹ ਵੀ ਲਿਖਿਆ ਕਿ ਇਹ ਕਿਸਾਨ ਦੇ ਵਿਚਾਰੇ ਮਰ ਮਰ ਮਰਨੇ ਮਿੱਟੀ ਦੇ ਵਿੱਚ ਪੈਦਾ ਕਰਦੇ ਖੇਤੀ, ਤੇ ਇਹ ਸਾਨੂੰ ਭਾਅ ਹੀ ਨਹੀਂ ਦੇਣ ਦੇ ਸਾਨੂੰ, ਤੇ ਸਾਨੂੰ ਸਾਡਾ ਹੱਕ ਦੇ, ਅਸੀਂ ਘਰੋਂ ਜਾਈਏ, ਕੀ ਲੋੜ ਸਾਨੂੰ ਬਹਿਣ ਦੀ?
ਸਰਕਾਰ ਆਂਦੀ ਆ ਵੀ ਤਿੰਨ ਚਾਰ ਫਸਲਾਂ ਦੇ ਉੱਪਰ ਆਪਾਂ MSP ਲਾ ਦਿੰਨੇ, ਜਿਵੇਂ ਉਹਨਾਂ ਮੱਕਾ, ਕਪਾਹ, ਦਾਲਾਂ ਦੂਲਾਂ ਆਖੀਆਂ ਨੇ, ਚਾਰ ਪੰਜ ਹੈਗੀਆਂ ਫਸਲਾਂ। ਵੈਸੇ ਤਾਂ ਕਿਸਾਨਾਂ ਨੇ ਮੁੱਢੋਂ ਨਕਾਰਤਾ ਵੀ ਇਹ ਸਾਨੂੰ ਮਨਜ਼ੂਰ ਨਹੀਂ, 23 ਫਸਲਾਂ ਦੇ ਉੱਪਰ MSP ਚਾਹੀਦੀ ਆ।
ਨਹੀਂ ਮਨਜ਼ੂਰ ਹੈ ਸਾਡਾ। ਆਹੋ,
ਤੇ 23 ਤੇ 23 ਤੇ ਫਿਰ MSP ਤੁਹਾਨੂੰ ਜ਼ਰੂਰਤ ਹੈ।
ਜਾਂ ਜ਼ਰੂਰਤ ਸਾਨੂੰ ਇਹਦੀ ਜ਼ਰੂਰਤ ਹੈ, ਇਹਦੀ ਸਾਨੂੰ ਜ਼ਰੂਰਤ ਜ਼ਿਆਦਾ ਹੈ। ਬਾਕੀ ਸਾਨੂੰ ਦਾਲਾਂ ਦੂਲਾਂ ਹੀ ਭਾਵੇਂ ਤੁਸੀਂ ਲੈ ਲਓ, ਇਹ ਸਾਨੂੰ ਚਲੋ ਨਹੀਂ ਮਨਜ਼ੂਰ। ਇਹ ਜਿਹੜੀ MSP ਆ ਸਾਨੂੰ ਇਹ ਤੇ ਮਨਜ਼ੂਰ ਆ।
ਅੱਛਾ, ਇੱਕ ਗੱਲ ਇਹ ਵੀ ਜਿੱਦਾਂ ਸੋਸ਼ਲ ਮੀਡੀਆ ਦੇ ਉੱਪਰ ਮੈਂ ਤੁਹਾਨੂੰ ਇਸੇ ਕਰਕੇ ਚਰਚਾ ਕਰ ਰਿਹਾ ਵੀ ਇੱਥੇ ਨੈਟ ਨਹੀਂ ਚੱਲ ਰਿਹਾ, ਤੁਹਾਨੂੰ ਚੀਜ਼ਾਂ ਸ਼ਾਇਦ ਨਹੀਂ ਪਤਾ ਲੱਗਦੀਆਂ ਹੋਣਗੀਆਂ। ਕਹਿੰਦੇ ਵੀ MSP ਜੇ ਮੰਨ ਲਓ ਵੀ ਲਾਗੂ ਹੋ ਜਾਂਦੀ ਆ, ਜਿਵੇਂ ਆ ਪਿਆਜ਼ ਤੁਸੀਂ ਇੱਥੇ ਬੀਜਤਾ, ਆਪਾਂ ਨੂੰ ਮੰਡੀ ਚੋਂ ਲੋਕਾਂ ਨੂੰ ਮਿਲਦਾ 20 ਰੁਪਏ ਕਿਲੋ ਦੇ ਹਿਸਾਬ ਨਾਲ ਜਾਂ ਮਿਲ ਜਾਂਦਾ 15 ਰੁਪਏ, ਇੰਨਾ ਹੀ ਹੋਊਗਾ 15-20 ਰੁਪਏ। ਕਹਿੰਦੇ ਜੇ MSP ਲਾਗੂ ਹੋ ਗਈ, ਪਿਆਜ਼ ਤੇ ਆਲੂ ਜਿਹਦਾ ਭਾਅ ਘੱਟ ਉਹ ਵੀ 50 ਰੁਪਏ ਦੇ ਹਿਸਾਬ ਨਾਲ ਮਿਲਣਾ ਸ਼ੁਰੂ ਹੋ ਜਾਣਾ। ਫਿਰ ਉਹ ਫਿਰ ਘਟੂਗਾ ਜਾਂ ਵਧੂਗਾ MSP ਲਾਗੂ ਹੋਣ ਦੇ ਨਾਲ? ਘਟੂਗਾ।
ਇੱਕ ਇਹ ਪਤਾ ਕੀ ਹੈ, ਜਦੋਂ ਅਸੀਂ ਆਲੂ ਬੀਜਦੇ ਆ ਨਾ, ਉਦੋਂ ਅਸੀਂ ਬੀਜਣ ਤੇ ਪਹਿਲਾਂ ਸਪੈਂਡ ਕਰ ਲੈਂਦੇ ਆ ਵੀ ਅਸੀਂ ਗਰੀਬ ਲੋਕਾਂ ਨੂੰ ਵੀ ਦੇਣਾ ਹੈ। ਜੇ ਗਰੀਬ ਲੋਕਾਂ ਨੂੰ ਅਸੀਂ ਦੇਵਾਂ ਨਾ ਤਾਂ ਗਰੀਬ ਸਾਰੇ ਗਰੀਬ ਹੀ ਨੇ। ਇਹ ਆਂਦੇ ਨੇ ਅਮੀਰ ਆਉਣ ਡਏ ਆ, ਗੱਡੀਆਂ ਦੇ ਆਉਣ ਡਏ ਆ। ਇਹ ਗੱਡੀਆਂ ਵਾਲੇ ਨਹੀਂ ਗੇ। ਇਹ ਅਸੀਂ ਬਾਪੂ ਜਿਹੜੇ ਪਿੱਛੇ ਛੱਡ ਕੇ ਆਏ ਨਾ, ਇਹ ਇੱਕ ਇੱਕ ਬਾਪੂ ਥੋੜਾ, ਅਸੀਂ ਚਾਰ ਚਾਰ ਬਾਪੂ ਹੋਰ ਪਿੱਛੇ ਛੱਡ ਕੇ ਆਏ ਆ। ਇਹਨਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਵੀ ਅਸੀਂ ਤੇ ਬਾਲਿਆਂ ਦੇ ਛੱਤਾਂ ਨਹੀਂ ਅਜੇ ਲੈਂਟਰ ਨਹੀਂ ਪਾਏ ਤੇ ਇਹ ਪ੍ਰਚਾਰ ਕਰੀ ਜਾਂਦੇ, ਉੱਥੇ ਕੋਠੀਆਂ ਪਾਈਆਂ ਨੇ, ਗੱਡੀਆਂ ਪਾਈਆਂ ਨੇ। ਕਿਹੜੀਆਂ ਇਹਨਾਂ ਪਿਓ ਦੀਆਂ ਇਹਨਾਂ ਨੇ ਗੱਡੀਆਂ ਲੈ ਲੈ ਕੇ ਸਾਨੂੰ ਦਿੱਤੀਆਂ ਨੇ? ਗੱਡੀਆਂ ਨੇ ਦਿੱਤੀਆਂ ਸਾਨੂੰ?
ਇਹ ਗੱਡੀ ਜੇ ਕਿਸੇ ਦੇ ਮੁੰਡੇ ਨੇ ਗੱਡੀ ਕਿਸੇ ਵਿਆਹ ਸ਼ਾਦੀ ਦੀ ਕਦੇ ਆ ਗਈ, ਕਿਸੇ ਦੇ ਦਾਜ ਦੀ ਆ ਗਈ, ਉਹ ਵੀ ਨਿੱਕੀ ਜਿਹਨੂੰ ਅਲਟੋ ਕਹਿ ਦਿੰਦੇ ਆ, ਉਹ ਗੱਡੀਆਂ ਨਿੱਕੀ ਨਿੱਕੀਆਂ, ਵੱਡੀਆਂ ਵੱਡੀਆਂ ਗੱਡੀਆਂ ਤਾਂ ਸਾਰੀਆਂ ਇਹਨਾਂ ਦੇ ਕੋਲ ਨੇ। ਵੱਡੀਆਂ ਤੇ ਗੱਡੀਆਂ ਜਿਹਨਾਂ ਦੇ ਵਿੱਚ ਉਹ ਗੱਡੀਆਂ ਨੇ ਦੇ ਕੋਲ ਨੇ ਜਿਨ੍ਹਾਂ ਦੇ ਕਦੀ ਨਾਂ ਹੀ ਨਹੀਂ ਸੁਣੇ। ਕੋਈ ਆਖਦਾ 2 ਕਰੋੜ ਦੀ ਆ, ਕੋਈ ਆਖਦਾ ਮੇਰੀ 5 ਕਰੋੜ ਦੀ ਆ, ਤੇ 50-50 ਇਹਨਾਂ ਬੱਤੀਆਂ ਉੱਤੇ ਗੱਡੀਆਂ ਦੇ ਲਾਈਆਂ ਨੇ। ਹੈ ਇਹਨਾਂ ਦੇ ਕੀ, ਇਹਨਾਂ ਦੀਆਂ ਨੀਤੀਆਂ ਦੱਸੀਏ।
ਪਰ ਜੇ ਚਲੋ ਕਿਸਾਨ ਨੇ ਲੈ ਵੀ ਲਈ ਹੈ, ਕੋਈ ਗੱਡੀ ਲੈ ਲਈ ਹੈ, ਤੇ ਜੇ ਕਿਸੇ ਨੇ ਮਹਿੰਗਾ ਫੋਨ ਲੈ ਲਿਆ ਤੇ ਆਪਦੀ ਮਿਹਨਤ ਨਾਲ ਲਿਆ ਜਾਂ ਬੱਚੇ ਬਾਹਰ ਘੱਲ ਕੇ ਲਿਆ, ਇਹਦੇ 'ਚ ਕੋਈ ਪਰੇਸ਼ਾਨੀ ਤਾਂ ਹੋਣੀ ਨਹੀਂ ਚਾਹੀਦੀ ਕਿਸੇ ਨੂੰ।
ਨਹੀਂ, ਪਰੇਸ਼ਾਨੀ ਨਹੀਂ ਕੀ, ਇਹ ਪਹਿਲਾਂ ਫੋਨ ਕਿੱਥੇ ਹੁੰਦੇ? ਪਿੱਛੇ ਪਹਿਲਾਂ ਚਿੱਠੀਆਂ ਪਾਉਂਦੇ ਹੁੰਦੇ ਹਾਂ, ਗੁੜ ਦੀ ਰੋੜੀ ਦੇ ਦੇਣੀ, ਵਿਆਹ ਸ਼ਾਦੀ ਹੋਣਾ ਤੇ ਲਾਗੀ ਨੂੰ ਤੋਰ ਦੇਣਾ, ਉਹਨੇ ਦੂਜੇ ਤੀਜੇ ਦਿਨ ਘਰ ਆਉਣਾ। ਮੁੱਖ ਪਹਿਲਾਂ ਤੇ ਕੋਈ ਸਬਸਿਡੀ ਨਹੀਂ ਗੀ, ਕੋਈ ਇੱਥੇ ਬਿੱਲ ਨਹੀਂ, ਕੋਈ ਪੈਸੇ ਨਹੀਂ ਪਾਉਣੇ ਪੈਂਦੇ। ਪਹਿਲਾਂ ਇਹਨੇ ਇਸ ਤਰ੍ਹਾਂ ਹੀ ਕੀਤੇ ਆ। ਉਦੋਂ ਅਸੀਂ ਨਾ ਜਦੋਂ ਬਾਰਡਰ ਤੇ ਇਹਦੇ ਵਾਇਰਲੈਸ ਆਖਣਾ, ਵਾਇਰਲੈਸ ਫੜੀ ਗਈ ਆ ਵਾਇਰਲੈਸ, ਉਦੋਂ ਸਾਨੂੰ ਵੀ ਨਹੀਂ ਪਤਾ ਵੀ ਇਹ ਕੀ ਫੋਨ ਆ। ਕਈਆਂ ਦੇ ਜਸੂਸ ਆਏ ਫੜੇ, ਅਸੀਂ ਹੱਥੀਂ ਫੜੇ ਜਸੂਸ ਉੱਤੇ ਬਾਰਡਰ ਦੇ ਉੱਤੇ। ਇਹ ਫੋਨ ਤਾਂ ਸਾਰੇ ਇਹਨਾਂ ਦਿੱਤੇ ਆ।
ਹੁਣ ਤੁਸੀਂ ਪਿਆਜ਼ ਇੱਥੇ ਬੀਜ ਦਿੱਤੇ ਆ ਤੇ ਪੱਕਾ ਕੰਮ ਮਤਲਬ ਵੀ ਇੱਥੇ ਰਹਿਣ ਦਾ ਬਣਾ ਲਿਆ ਮੂਡ।
ਇਹ ਅਸੀਂ ਮੂਡ ਤੇ ਬਣਾ ਲਿਆ ਦਿੱਲੀ ਦਾ, ਪਿੱਛੋਂ ਬਣਾ ਕੇ ਦਿੱਲੀ ਦਾ ਮੂਡ ਤੁਰਿਆ। ਵੇਖੋ ਵੀ ਸਾਰੀ ਟਰਾਲੀ ਦੇ ਵਿੱਚ ਕਿੰਨਾ ਕੁਛ ਹੈਗਾ। ਅਸੀਂ 6-6 ਮਹੀਨਿਆਂ ਦਾ ਨਾ ਰਾਸ਼ਨ ਲੈ ਕੇ ਤੁਰੇ ਆ, ਜਿਵੇਂ ਦਿੱਲੀ ਤੁਰੇ ਆ। ਤੇ ਬਾਕੀ ਮਹਾਂਪੁਰਸ਼ ਸਾਡੇ ਨਾਲ ਨੇ ਜੋ ਸੰਤਾਂ ਵਾਲੇ ਹੈਗੇ ਨੇ, ਉਹ ਸਾਨੂੰ ਸਮਾਨ ਦੇਈ ਜਾਣ। ਅਸੀਂ ਤਾਂ ਉਧਰ ਦਾ ਤੋਪਾ ਵੀ ਖੋਲ ਕੇ ਨਹੀਂ ਮਤਲਬ ਵੇਖਿਆ। ਇਹ ਸਾਨੂੰ ਪਤਾ ਨਹੀਂ ਕੀ ਕੀ ਸਮਾਨ ਇੱਥੇ ਤੁਰਿਆ ਆਉਂਦਾ। ਜਿਹੜਾ ਅਜੇ ਕੱਲ ਪਰਸੋਂ ਦੀ ਗੱਲ ਕਰਦੇ ਹਾਂ ਵੀ ਇਹ ਬੁਰਸ਼ ਦੀ ਤੇ ਟੂਪਾਂ ਦੀ ਲੋਕਾਂ ਨੂੰ ਤੰਗੀ ਆ ਗਈ। ਉਹ ਸਾਡੇ ਨਿਹੰਗ ਇਧਰੋਂ ਆਏ ਬਾਹਰੋਂ, ਉਹਨਾਂ ਨੇ ਆਹ ਵੇਖਿਆ ਉੱਥੇ ਟੈਂਟ ਉਹਨਾਂ ਦਾ ਲੱਗਾ, ਉਹਨਾਂ ਨੇ ਫਿਰ ਉਹਨਾਂ ਨੇ ਇਹਨਾਂ ਟੂਪਾਂ ਦੇ ਇੰਨਾ ਬੁਰਸ਼ ਤੇ ਸ਼ੈਂਪੂ ਤੇ ਅੰਗਰੇਜ਼ੀ ਸਾਬਣ ਤੇ ਬੁਰਸ਼, ਇਹ ਜਿਹੜੇ ਮਹਿੰਗਾ, ਉਹ ਵੇਖੋ ਮੇਰੇ ਪਏ ਬੈਗ ਦੇ ਵਿੱਚ, ਉਹੋ ਜਿਹਾ ਬੁਰਸ਼ ਵਰਤਦਾ ਹੀ ਕੋਈ ਘੱਟ ਹੋਊ ਜਿਹੜੇ ਉਹਨਾਂ ਨੇ ਸਾਨੂੰ ਦਿੱਤੇ ਆੜ ਕੇ।
ਉਹ ਸੇਵਾ ਕਰਦੇ ਆ ਨਾ।
ਸੇਵਾ ਕਰ।
ਤਾਂ ਅੱਛਾ, ਬਜ਼ੁਰਗਾਂ ਦੇ ਨਾਲ ਨਾ ਨੌਜਵਾਨ ਵੀ ਹੈਗੇ ਆ, ਉਹਨਾਂ ਨਾਲ ਵੀ ਕੋਸ਼ਿਸ਼ ਕਰਾਂਗੇ। ਬਾਈ, ਬਜ਼ੁਰਗਾਂ ਨਾਲ ਬੈਠੇ ਹੋ ਤੁਸੀਂ ਮੋਢੇ ਨਾਲ ਮੋਢਾ ਲਾ ਕੇ, ਤਾਂ ਜਿਵੇਂ ਮੈਂ ਪਹਿਲਾਂ ਹੀ ਆਖਿਆ ਵੀ ਉਹ ਨੌਜਵਾਨਾਂ ਨੂੰ ਭੰਡ ਰਹੇ ਨੇ ਵੀ ਮਹਿੰਗੀਆਂ ਗੱਡੀਆਂ, ਮਹਿੰਗੇ ਫੋਨ, ਇਹ ਕਿਸਾਨ ਨਹੀਂ ਹੋ ਸਕਦੇ, ਕਿਸਾਨਾਂ ਕੋਲ ਇੰਨਾ ਕੁਝ ਕਿਵੇਂ ਆ ਗਿਆ?
ਇਹ ਸਭ ਅਸੀਂ ਆਪਣੀ ਮਰਜ਼ੀ ਕਰਦੇ। ਗੱਡੀਆਂ ਜਿਹੜੀਆਂ ਲਈਆਂ 24 ਘੰਟੇ ਮਿਹਨਤ ਕਰਦੇ, ਰਾਤ ਨੂੰ 10 ਵਜੇ ਸੌਂਈਦਾ, ਸਵੇਰੇ 4 ਵਜੇ ਉੱਠ ਕੇ ਪਸ਼ੂਆਂ 'ਚ ਵੜ ਜੀਦਾ। ਡੰਗਰਾਂ ਡੰਗਰ ਹੋ ਕੇ ਮਿਹਨਤ ਕਰਕੇ ਆਪਣੀ ਮਿਹਨਤ ਦੀਆਂ ਗੱਡੀਆਂ ਲਈਆਂ, ਸਾਨੂੰ ਕਿਸੇ ਕੋਲੋਂ ਨਹੀਂ ਦਿੱਤੀਆਂ। ਮਿਹਨਤ ਰਾਤ ਦਿਨ ਮਿਹਨਤ ਕਰੀਦੀ ਆ ਤੇ ਫਿਰ ਜਾ ਕੇ ਗੱਡੀਆਂ ਤੇ ਫੋਨ ਮਿਲੇ ਨੇ। ਪਹਿਲੇ ਕਿਉਂ ਨਹੀਂ ਕਿਸੇ, ਪਹਿਲਾਂ ਬਜ਼ੁਰਗ ਨਾ ਪੈਲੀ ਦੀ ਕਦਰ ਸੀ ਤੇ ਨਾ ਪੈਸੇ ਦੀ ਕਦਰ ਸੀ। ਜੇ ਹੁਣ ਸਮੇਂ ਦੇ ਹਿਸਾਬ ਨਾਲ ਸਭ ਕੁਝ ਬਣਦਾ ਜਾਂਦਾ। ਕੋਲੋਂ ਲੈਂਦੇ, ਕੋਈ ਸਾਨੂੰ ਕੋਲੋਂ ਤਾਂ ਨਹੀਂ ਦਿੰਦਾ, ਮਿਹਨਤ ਕਰੀਦੀ ਹੈ।
ਇਹ ਵੇਖੋ ਵੀ ਮੇਰੇ ਤੇ ਬਾਈਆਂ ਪਿੰਡਾਂ ਦੇ ਵਿੱਚ ਮੈਂ ਹੀ ਸਰਵਾ ਕਰ ਕਰਕੇ ਵੇਖਿਆ, ਉੱਥੇ ਸਾਰੇ ਦੇ ਕੱਟੇ ਗਏ।
ਕੱਟੇ ਗਏ, ਪੈਸੇ ਆਏ ਨਹੀਂ।
ਪੈਸੇ ਨਹੀਂ ਆਏ। ਤਿੰਨ ਕਿਸ਼ਤਾਂ ਨੇ ਮੇਰੀਆਂ ਆਈਆਂ ਤੇ ਬਾਕੀ ਅਜੇ ਤੱਕ ਮੈਂ ਉਹੀ ਉਡੀਕਣ ਡਿਆ, ਮੇਰੇ ਤੇ ਆ ਗਏ ਆ ਤੇ ਮੈਂ ਫਿਰ ਉਹੀ ਕੰਮ ਕਰਨਾ ਜਿਹੜਾ ਲੋਕ ਕਰਦੇ ਆ।
ਬਾਬਾ ਜੀ, ਉਮਰ ਤੁਹਾਡੀ ਵਡੇਰੀ ਆ, ਫਿਰ ਵੀ ਤੁਸੀਂ ਇੱਥੇ ਬੈਠੇ ਆ, ਠੰਡ, ਰਾਤ ਮੀਂਹ ਵੀ ਪੈ ਕੇ ਹਟਿਆ, ਗੜੇ ਵੀ ਪਏ ਆ, ਤੇ ਕੋਈ ਸਰੀਰ ਨੂੰ ਜਾਂ ਸਿਹਤ ਨੂੰ ਕੋਈ ਅਸਰ ਤਾਂ ਨਹੀਂ?
ਸਾਨੂੰ ਕਾਹਦਾ ਅਸਰ ਆ? ਸਾਨੂੰ ਖੁਸ਼ੀਆਂ ਚੜ੍ਹਦੀਆਂ ਨੇ, ਸਾਡਾ ਅਸਰ ਕਾਹਦਾ ਦੱਸ ਮੈਨੂੰ। ਜੇ ਸਾਡਾ ਹੱਕ ਸਾਨੂੰ ਦੇ ਦੇ, ਸਾਨੂੰ ਲੋੜ ਕੀ ਆ? ਇਹ ਰੋਲ ਸਾਨੂੰ ਇਹ ਡਏ ਨੇ।
ਇਹ ਤਾਂ ਪਿਛਲੀ ਵਾਰ ਵੀ ਐ ਤਾਂ ਮੰਨੇ ਹੀ ਸੀਗੇ ਵੀ ਅਸੀਂ ਐਮਐਸਪੀ ਦੀ ਜਿਹੜੀਆਂ 23 ਫਸਲਾਂ ਨੇ ਉਹਨਾਂ ਦੇ ਕਾਨੂੰਨ ਬਣਾਵਾਂਗੇ। ਜਦੋਂ ਪਹਿਲਾ ਧਰਨਾ ਲੱਗਾ, ਅੰਦੋਲਨ ਚੱਲਿਆ ਸਾਲ ਸਵਾ ਸਾਲ, ਉਦੋਂ ਇਹ ਮੰਨੇ ਨੇ। ਹੁਣ ਕਿਹੜੀ ਚੀਜ਼ ਦੀ ਦਿੱਕਤ ਆ ਗਈ?
ਦਿੱਕਤ ਵੇਖੋ ਜੀ, ਉਹਨਾਂ ਦੀ ਮਰਜ਼ੀ ਦੀ ਆ, ਉਹਨਾਂ ਦੀ ਮਰਜ਼ੀ ਉਹ ਲਾਗੂ ਕਰਨੀ, ਮਰਜ਼ੀ ਨਹੀਂ ਕਰਦੇ। ਆਹ ਗੱਲ ਕਰੇ, ਨਹੀਂ ਕਰਨੀ, ਨਹੀਂ ਕਰਨੀ, ਇਹ ਸਾਰੇ ਨਹੀਂ ਆਹ ਨਹੀਂ ਕਰਨੀ।
ਅੱਜ ਇਹ ਅਸੀਂ ਝੋਨਾ ਬੀਜਦੇ ਆ ਨਾ, ਤੇ ਵੇਖੋ ਵੀ ਚੌਲ ਪਹਿਲਾਂ ਅਸੀਂ ਬਾਹਰ ਦੇ ਦਿੰਦੇ ਆ। ਜੇ ਅਸੀਂ 10 ਕੁਇੰਟਲ ਕੱਢਦੇ ਆ, 5 ਕੁਇੰਟਲ ਰੱਖਦੇ ਆ, ਤੇ ਅਸੀਂ 50 ਕਿਲੋ ਘਰ ਬਾਹਰ ਰੱਖਦੇ ਆ ਤੇ ਬਾਕੀ ਸਾਰਾ ਇਹਨਾਂ ਨੂੰ ਦੇ ਦਿੰਦੇ ਆ। ਜੇ ਅਸੀਂ ਆਹ ਪਰਾਲੀ ਪਰੂਲੀ ਕਾਨੂੰਨ ਕਰਾਉਣ ਲੋੜਦੇ ਆ ਨਾ, ਤੇ ਸਾਡੇ ਪਰਚੇ ਕਰੀ ਜਾਂਦੇ ਆ ਇਹ।
ਠੀਕ ਹੈ ਬਾਬਾ ਜੀ, ਠੀਕ ਹੈ, ਧੰਨਵਾਦ, ਤੁਸੀਂ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ। ਇਹ ਬਾਬੇ ਉੱਚੀ ਤਾਂ ਜ਼ਰੂਰ ਬੋਲਦੇ ਆ, ਪਰ ਇਹ ਉੱਚੀ ਇਸ ਕਰਕੇ ਬੋਲਦੇ ਆ ਵੀ ਇਹਨਾਂ ਦੇ ਦਿਲਾਂ ਦੇ ਵਿੱਚ ਬਹੁਤ ਕੁਝ ਭਰਿਆ ਪਿਆ, ਕਿਉਂਕਿ ਸਾਲ ਡੇਢ ਸਾਲ ਪਹਿਲਾਂ ਜਦੋਂ ਅੰਦੋਲਨ ਚੱਲਿਆ ਸੀ, ਸਾਲ ਸਵਾ ਸਾਲ ਬੈਠੇ ਰਹੇ ਸੜਕਾਂ ਦੇ ਉੱਪਰ, ਤਾਂ ਉਦੋਂ ਇਹ ਗੱਲ ਦਾ ਵਾਅਦਾ ਕੀਤਾ ਸੀ ਕਿ ਅਸੀਂ ਐਮਐਸਪੀ ਦੇ ਉੱਪਰ ਕਾਨੂੰਨ ਬਣਾਵਾਂਗੇ, ਸਾਰੀਆਂ ਫਸਲਾਂ ਦੇ ਉੱਪਰ ਤੁਹਾਨੂੰ ਰੇਟ ਪੱਕਾ ਦਵਾਂਗੇ, ਪਰ ਉਹ ਅਜੇ ਤੱਕ ਲਾਗੂ ਨਹੀਂ ਹੋਇਆ। ਇਸ ਕਰਕੇ ਇਹਨਾਂ ਨੂੰ ਅੱਕਿਆਂ ਨੂੰ ਅੱਕ ਚੱਬਣਾ ਪਿਆ ਤੇ ਆ ਕੇ ਇਹ ਹੁਣ ਪੱਕੇ ਮੋਰਚੇ ਲਾ ਕੇ ਇੱਥੇ ਬੈਠ ਗਏ ਨੇ। ਤੁਹਾਨੂੰ ਇਹਨਾਂ ਦੀਆਂ ਉੱਚੀ ਆਵਾਜ਼ਾਂ ਜ਼ਰੂਰ ਸੁਣਦੀਆਂ ਹੋਣਗੀਆਂ, ਤੁਸੀਂ ਇਹਨਾਂ ਨੂੰ ਬਹੁਤ ਕੁਝ ਕਹਿੰਦੇ ਹੋਵੋਗੇ, ਪਰ ਕਦੀ ਇਹਨਾਂ ਦੇ ਦਿਲਾਂ ਦੇ ਵਿੱਚ ਆ ਕੇ ਦੇਖੋ, ਫਰੋਲ ਕੇ ਦੇਖੋ ਕਿ ਐਡੀ ਠੰਡ ਦੇ ਵਿੱਚ, ਮੀਂਹ ਦੇ ਵਿੱਚ, ਗੜੇਮਾਰੀ ਦੇ ਵਿੱਚ ਜਦੋਂ 90-90 ਸਾਲ ਦੇ ਬਜ਼ੁਰਗਾਂ ਨੂੰ ਇੱਥੇ ਬਹਿਣਾ ਪੈ ਰਿਹਾ ਏ, ਤੁਹਾਨੂੰ ਇਹ ਚੀਜ਼ਾਂ ਵੀ ਜ਼ਰੂਰ ਦੇਖਣੀਆਂ ਚਾਹੀਦੀਆਂ। ਭਾਵੇਂ ਸੋਸ਼ਲ ਮੀਡੀਆ ਦੇ ਉੱਪਰ ਇਹਨਾਂ ਨੂੰ ਭੰਡਿਆ ਜਾ ਰਿਹਾ ਹੈ, ਇਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਪਰ ਇਹਨਾਂ ਦੇ ਨਾਲ ਮਿਲ ਕੇ ਕਦੀ ਬੈਠ ਕੇ ਗੱਲਾਂ ਬਾਤਾਂ ਕਰੋ, ਇਹਨਾਂ ਨੂੰ ਆ ਕੇ ਮਿਲੋ, ਤੁਹਾਨੂੰ ਅਸਲ ਹਕੀਕਤ ਜਿਹੜੀ ਹੈ ਇਹਨਾਂ ਦੇ ਦਿਲਾਂ ਦੇ ਵਿੱਚ ਝਾਕ ਕੇ ਹੀ ਪਤਾ ਲੱਗਣੀ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, daily post Punjabi, Shambhu border.